ਬੀਤੇ ਦਿਨੀ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਛਾਪਿਆਂਵਾਲੀ ਵਿਖੇ ਸਰਦਾਰ ਮਨਜੀਤ ਸਿੰਘ ਜੀ ਵੱਲੋਂ ਆਪਣੇ ਪੜਦਾਦਾ ਬਾਊ ਚੇਤ ਸਿੰਘ ਜੀ ਦੀ ਯਾਦ ਅੰਦਰ ਛਾਪਿਆਂਵਾਲੀ ਸੇਵਾ ਦਲ ਅਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਸਦਕਾ ਤੀਜਾ ਦਸਤਾਰ ਮੁਕਾਬਲਾ ਕਰਵਾਇਆ ਗਿਆ, ਜਿਸ ਦੀ ਸ਼ੁਰੂਆਤ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕਰਕੇ ਕੀਤੀ ਗਈ। ਇਸ ਮੌਕੇ ਸੰਗਤਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਉਣ ਉਪਰੰਤ ਹੈੱਡ ਗ੍ਰੰਥੀ ਬਾਬਾ ਬਕਾਲਾ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਨੇ ਕਥਾ ਕਰ ਸੰਗਤਾਂ ਨੂੰ ਨਿਹਾਲ ਕੀਤਾ।
ਆਓ ਸਰਬੱਤ ਸੰਗਤ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਲੱਗ ਜਾਵੇ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ। ਬਹੁਤ ਹੀ ਸਤਿਕਾਰਯੋਗ ਇਸ ਇਲਾਕੇ ਦੀ ਸ਼ਾਨ ਔਰ ਇਕੱਲੇ ਪਰਿਵਾਰ ਦੇ ਹੀ ਨਹੀਂ, ਸਾਰੇ ਇਲਾਕੇ ਦੇ ਵਿੱਚ ਜਿਨ੍ਹਾਂ ਦਾ ਨਾਮ ਬਾਊ ਚੇਤ ਸਿੰਘ ਜੀ, ਅੱਜ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਨਵੇਕਲਾ ਹੀ ਕਾਰਜ ਉਹਨਾਂ ਦੇ ਪਰਿਵਾਰ ਵੱਲੋਂ ਅਤੇ ਛਾਪਿਆਂ ਵਾਲੀ ਸੇਵਾ ਦਲ ਵੱਲੋਂ ਜਿਹੜਾ ਆਰੰਭ ਕੀਤਾ ਗਿਆ। ਸਾਧ ਸੰਗਤ ਜੀ, ਇਹ ਮਹਾਨ ਕਾਰਜ ਜੋ ਤੀਸਰਾ ਸਮਾਗਮ ਹੈ, ਹਰ ਸਾਲ ਗੁਰਮੁਖ ਪਿਆਰੇ ਗੁਰੂ ਚਰਨਾਂ ਦੇ ਨਾਲ ਸੰਗਤਾਂ ਨੂੰ ਜੋੜਦੇ, ਆਪ ਜੁੜਦੇ ਆ। ਬੜੇ ਪਿਆਰ ਅਦਬ ਦੇ ਸਹਿਤ ਆਪ ਜੀਆਂ ਨੇ ਗੌੜੀ ਸੁਖਮਨੀ ਸਾਹਿਬ ਦੇ ਜਾਪ ਸਰਵਣ ਕੀਤੇ ਨੇ। ਬੜਾ ਆਨੰਦ ਆ ਰਿਹਾ ਸੀ ਜਦੋਂ ਆਪਾਂ ਬਾਣੀ ਸਰਵਣ ਕਰਦੇ ਹਾਂ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਬਸੈ ਸੋ ਹੋਤ ਨਿਧਾਨ, ਸਰਬ ਇੱਛਾ ਤਾ ਕੀ ਪੂਰਨ ਹੋਏ। ਵੇਖੋ ਕਿੱਡੀ ਮਾਲਕ ਨੇ ਤੁਹਾਡੇ ਤੇ, ਆਪਣੇ ਤੇ, ਸਾਰਿਆਂ ਤੇ ਬਖਸ਼ਿਸ਼ ਕੀਤੀ ਹੈ ਕਿ ਜਦੋਂ ਅਸੀਂ ਬਾਣੀ ਦਾ ਜਾਪ ਕਰਦੇ ਹਾਂ, ਸਰਵਣ ਕਰਦੇ ਹਾਂ, ਉਚਾਰਨ ਕਰਦੇ ਹਾਂ, ਚਿੱਤ ਬਾਣੀ ਦੇ ਨਾਲ ਜੁੜ ਜਾਵੇ ਤੇ ਫਿਰ ਮਿਲਦਾ ਕੀ ਹੈ? ਸਾਰੀਆਂ ਇੱਛਾਵਾਂ ਪੂਰਤ ਹੋ ਜਾਂਦੀਆਂ, ਕੋਈ ਇੱਛਾ ਰਹਿੰਦੀ ਨਹੀਂ। ਦੁਨੀਆ ਦੇ ਵਿੱਚ ਬੜੇ ਬੜੇ ਯਤਨ ਕੀਤੇ ਜਾਂਦੇ ਨੇ, ਅਸੀਂ ਆਪਣੇ ਪਰਿਵਾਰਾਂ ਵਾਸਤੇ ਯਤਨ ਕਰਦੇ ਹਾਂ ਕਿ ਅਸੀਂ ਮਿਹਨਤ ਮੁਸ਼ੱਕਤ ਕਰਕੇ ਆਪਣੇ ਪਰਿਵਾਰ ਨੂੰ ਸਾਰੇ ਸੁੱਖ ਦਈਏ, ਆਪਣੀ ਔਲਾਦ ਨੂੰ ਚੰਗੇ ਢੰਗ ਦੇ ਨਾਲ ਪਾਲਣ ਪੋਸ਼ਣ ਕਰੀਏ ਔਰ ਉਹਨਾਂ ਨੂੰ ਫਾਈਨੈਂਸ਼ੀਅਲ ਤੌਰ ਦੇ ਉੱਤੇ ਧਨ ਪਦਾਰਥਾਂ ਵੱਲੋਂ ਕੋਈ ਤੋਟ ਨਾ ਆਵੇ। ਅਸੀਂ ਰਾਤ ਦਿਨ ਮਿਹਨਤ ਮੁਸ਼ੱਕਤ ਘਾਲਦੇ ਹਾਂ, ਦੇਸਾਂ ਪਰਦੇਸਾਂ ਦੇ ਵਿੱਚ ਜਾਂਦੇ ਹਾਂ, ਪਰ ਫਿਰ ਵੀ ਜ਼ਿੰਦਗੀ ਦੇ ਵਿੱਚ ਕੁਝ ਪਰਿਵਾਰ ਦੀਆਂ ਖਵਾਇਸ਼ਾਂ ਜਿਹੜੀਆਂ ਨਾ ਅਧੂਰੀਆਂ ਹੀ ਰਹਿ ਜਾਂਦੀਆਂ, ਪੂਰੀਆਂ ਨਹੀਂ ਹੁੰਦੀਆਂ।
ਤੇ ਸਤਿਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਸਾਨੂੰ ਬਖਸ਼ਿਸ਼ ਕਰ ਦਿੱਤੀ। ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜੇ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਉੱਤੇ ਭਰੋਸਾ ਕੀਤਾ, ਗੁਰੂ ਸਾਹਿਬ ਦੇ ਬਚਨਾਂ ਨੂੰ ਸੱਤ ਕਰਕੇ ਮੰਨਣ ਦਾ ਯਤਨ ਕੀਤਾ, ਉਹਨਾਂ ਨੂੰ ਕੀ ਮਿਲਿਆ? ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਸਤਿਗੁਰੂ ਜੀ ਨੇ ਮੋਹਰ ਲਾ ਦਿੱਤੀ। ਗੁਰੂ ਦੇ ਪਿਆਰਿਓ, ਸਾਰੀਆਂ ਇੱਛਾਵਾਂ ਪੂਰਤ ਹੋਣਗੀਆਂ, ਆਨੰਦ ਦੀ ਅਵਸਥਾ ਬਣ ਜਾਵੇਗੀ। ਪਰ ਕਰਨਾ ਕੀ ਹੈ? ਜਪ ਮਨ ਸਤਨਾਮ ਸਦਾ ਸਤਨਾਮ, ਸੱਚਾ ਨਾਮ, ਉਸ ਮਾਲਕ ਦਾ ਸੱਚਾ ਨਾਮ, ਅਕਾਲ ਪੁਰਖ ਦੀ ਬਾਣੀ, ਪ੍ਰਭੂ ਦੇ ਗੁਣਗਾਨ ਕਰਨੇ, ਹਮੇਸ਼ਾ ਹੀ ਜਪਿਆ ਕਰ, ਹਮੇਸ਼ਾ ਹੀ ਬਹਿੰਦਿਆਂ ਉੱਠਦਿਆਂ ਸੌਂਦਿਆਂ ਜਾਗਦਿਆਂ ਉਸ ਮਾਲਕ ਨੂੰ ਚਿਤਾਰਿਆ ਕਰ, ਉਹਨੂੰ ਯਾਦ ਕਰਿਆ ਕਰ। ਤੇ ਜਿਉਂ-ਜਿਉਂ ਅਸੀਂ ਉਹਨੂੰ ਯਾਦ ਕਰਾਂਗੇ ਨਾ, ਤੇ ਫਿਰ ਕੀ ਹੁੰਦਾ ਸਾਧ ਸੰਗਤ ਜੀ, ਸਾਡੀਆਂ ਇੱਛਾਵਾਂ ਪੂਰਤ ਹੁੰਦੀਆਂ, ਸਾਡੀ ਇੱਛਾ ਕੋਈ ਰਹਿ ਹੀ ਨਹੀਂ ਜਾਂਦੀ, ਅਧੂਰੀ ਨਹੀਂ ਰਹਿੰਦੀ। ਉਹ ਮਾਲਕ ਇੰਨੀ ਸਮਰੱਥਾ ਦਾ ਮਾਲਕ ਹੈ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਜਿਹੜੇ ਨਿਤ ਉਸ ਅਕਾਲ ਪੁਰਖ ਵਾਹਿਗੁਰੂ, ਨਿਰੰਜਨ ਕਿਹਨੂੰ ਕਹਿੰਦੇ ਨੇ? ਕਈ ਵਾਰ ਅਸੀਂ ਇਹਨਾਂ ਨਾਵਾਂ ਤੋਂ ਜਿਹੜੇ ਆਪਾਂ ਉਚਾਰਨ ਕਰਦੇ ਨਾ, ਗੁਰੂ ਸਾਹਿਬ ਜੀ ਨੇ ਇਹਨਾਂ ਨਾਵਾਂ ਨੂੰ ਮਹਾਨਤਾ ਦਿੱਤੀ ਹੈ, ਸਾਰੇ ਨਾਮ ਉਸ ਮਾਲਕ ਦੇ ਆ। ਤਾਂ ਅਸੀਂ ਕਹਿੰਦੇ ਜੀ ਨਿਰੰਜਨ ਅਸੀਂ ਕਿਉਂ ਕਹੀਏ, ਅਸੀਂ ਤਾਂ ਵਾਹਿਗੁਰੂ ਕਹਾਂਗੇ। ਨਿਰੰਜਨ ਤਾਂ ਪਤਾ ਨਹੀਂ ਕੋਈ ਹੋਰ ਧਰਮ ਵਾਲੇ ਕਹਿੰਦੇ ਹੋਣਗੇ। ਨਹੀਂ ਸਾਧ ਸੰਗਤ ਜੀ, ਸਤਿਗੁਰੂ ਸਾਹਿਬ ਜੀਆਂ ਨੇ ਸਾਡੇ ਸਾਰੇ ਭਰਮ ਨਿਵਰਤ ਕੀਤੇ ਨੇ ਕਿ ਆ ਜਿੰਨੇ ਵੀ ਅਸੀਂ ਨਾਮ ਜਿਹਵਾ ਦੇ ਨਾਲ, ਰਸਨਾ ਦੇ ਨਾਲ ਲੈਨੇ ਆ ਨਾ, ਭਾਵੇਂ ਉਹ ਗੋਬਿੰਦ ਹੈ, ਭਾਵੇਂ ਰਾਮ ਹੈ, ਭਾਵੇਂ ਨਿਰੰਜਨ ਹੈ, ਭਾਵੇਂ ਰਹੀਮ ਜਾਂ ਖੁਦਾ ਅੱਲਾ, ਜੋ ਵੀ ਅਸੀਂ ਨਾਉ ਧਰਮਾਂ ਦੇ ਵਿੱਚ ਪ੍ਰਚਲਿਤ ਨੇ, ਸਤਿਗੁਰੂ ਜੀ ਕਹਿੰਦੇ ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤਨਾਮ ਤੇਰਾ ਪਰਾ ਪੂਰਬਲਾ, ਤੇਰਾ ਨਾਮ ਸੱਚਾ ਹੈ। ਔਰ ਪੁਰਾਤਨ ਸਮਿਆਂ ਤੋਂ ਇੱਕੋ ਹੀ ਨਾਮ ਚੱਲਦਾ ਆ ਰਿਹਾ ਹੈ, ਜਿਹੜਾ ਸਤਿਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਨਾ, ਸਤਨਾਮ ਵਾਹਿਗੁਰੂ। ਉਹਦੇ ਅਰਥ ਵੀ ਇਹੀ ਨੇ ਕਿ ਪਰਮੇਸ਼ਰ ਦਾ ਨਾਮ ਸੱਚਾ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅੱਲਾਹ ਹੈ। ਇਹ ਬਾਣੀ ਦੇ ਸ਼ਬਦ ਆ ਸਾਰੇ।
ਇਸ ਉਪਰੰਤ ਪਾਠੀ ਸਿੰਘਾਂ ਪਾਸੋਂ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਕੀਤੀ ਗਈ ਅਤੇ ਹੁਕਮਨਾਮੇ ਲਏ ਗਏ।
ਉਪਰੰਤ ਦਸਤਾਰ ਮੁਕਾਬਲਿਆਂ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਬੱਚਿਆਂ ਨੇ ਦਸਤਾਰ ਮੁਕਾਬਲੇ ਵਿੱਚ ਭਾਗ ਲਿਆ। ਦਸਤਾਰ ਮੁਕਾਬਲੇ ਵਿੱਚ ਪਹਿਲੇ, ਦੂਜੇ ਅਤੇ ਤੀਜੇ ਸਥਾਨ ਤੇ ਆਉਣ ਵਾਲੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਲਈ ਸਨਮਾਨਿਤ ਵੀ ਕੀਤਾ ਗਿਆ। ਅੰਤ ਵਿੱਚ ਸਰਦਾਰ ਮਨਜੀਤ ਸਿੰਘ ਅਤੇ ਸਾਥੀਆਂ ਵੱਲੋਂ ਸਮਾਗਮ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪ੍ਰੋਗਰਾਮ ਹੈ, ਅਸੀਂ ਆਪਣੇ ਪੜਦਾਦਾ ਜੀ ਬਾਬੂ ਚੇਤ ਸਿੰਘ ਉਹਨਾਂ ਦੀ ਯਾਦ 'ਚ ਕਰਵਾਇਆ, ਜਿਹਦਾ ਸੁਖਮਨੀ ਸਾਹਿਬ ਜੀ ਦੇ ਪਾਠ ਕਰਾਏ ਸੁਬਾਹ, ਨਾਲ ਲੰਗਰ ਵਗੈਰਾ ਚੱਲੇ ਆਪਣੇ। ਉਸ ਤੋਂ ਉਪਰੰਤ ਛਾਪਿਆਂ ਵਾਲੀ ਸੇਵਾ ਦਲ ਗਰੁੱਪ ਵੱਲੋਂ ਸਾਂਝੇ ਤੌਰ ਤੇ ਦਸਤਾਰ ਮੁਕਾਬਲਾ ਕਰਵਾਇਆ ਜਾ ਰਿਹਾ। ਇਹਦੇ ਵਿੱਚ ਕਾਫੀ ਦੂਰੋਂ ਦੂਰੋਂ ਬੱਚਿਆਂ ਨੇ ਪਾਰਟੀਸਪੇਟ ਕੀਤਾ, ਜਿੱਦਾਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਇਲਾਵਾ ਲੁਧਿਆਣੇ ਡਿਸਟ੍ਰਿਕਟ ਤੋਂ ਆਏ ਬੱਚੇ, ਤੇ ਇਹਨਾਂ ਨੂੰ ਜੇਤੂ ਬੱਚਿਆਂ ਨੂੰ ਨਗਦ ਇਨਾਮਾਂ ਦੇ ਨਾਲ ਨਾਲ ਜਿੱਥੇ ਪੈਸੇ ਦਿੱਤੇ ਜਾਣਗੇ, ਉੱਥੇ ਟਰੋਫੀਆਂ ਵੀ ਦਿੱਤੀਆਂ ਜਾਣਗੀਆਂ ਤੇ ਉਤਸ਼ਾਹਤ ਕੀਤਾ ਜਾ ਰਿਹਾ ਆਪਣੇ ਵੱਲੋਂ ਵੱਧ ਤੋਂ ਵੱਧ ਕਿ ਬੱਚੇ ਜੁੜਨ ਦਸਤਾਰ ਮੁਕਾਬਲਿਆਂ ਨਾਲ।
ਅਹ
ਕਿੰਨਵਾਂ ਪ੍ਰੋਗਰਾਮ ਸੀਗਾ?
ਇਹ ਤੀਸਰਾ ਦਸਤਾਰ ਮੁਕਾਬਲਾ ਕਰਵਾਇਆ ਜਾ ਰਿਹਾ।
ਕਿਵੇਂ ਤੁਹਾਡਾ ਆਇਆ ਸੀ, ਕੀ ਸੋਚ ਕੇ ਕੀਤਾ ਸੀ?
ਮਤਲਬ ਇਹੀ ਆਇਆ ਕਿ ਇੱਕ ਤੇ ਜਿੱਦਾਂ ਆਪਾਂ ਆਪਣੇ ਬਜ਼ੁਰਗਾਂ ਨੂੰ ਭੁੱਲਦੇ ਜਾ ਰਹੇ ਹਾਂ ਕਿ ਆਪਾਂ ਭੁੱਲਣਾ ਨਹੀਂ, ਜਿੱਦਾਂ ਅੱਜ ਕੱਲ੍ਹ ਛੋਟੇ ਛੋਟੇ ਪਰਿਵਾਰ ਆ, ਤਾਏ ਚਾਚਿਆਂ ਦੀ ਆਪਸ 'ਚ ਨਹੀਂ ਬਣਦੀ। ਇੱਕ ਉਹ ਚੀਜ਼ ਹੀ ਸੀ ਕਿ ਜਿੰਨੇ ਵੀ ਪਰਿਵਾਰ ਆ, ਪੜਦਾਦੇ ਦੇ ਕਰਕੇ ਕਾਫੀ ਤਾਏ ਚਾਚੇ ਉਹਨਾਂ ਦੇ ਅੱਗੇ ਕਿੰਨੇ ਪਰਿਵਾਰ ਆ, ਉਹ ਇਹ ਕੰਮ ਤੇ ਸਾਰੇ ਇਕੱਠੇ ਹੋ ਜਾਂਦੇ, ਜਿਹੜੇ ਅੱਗੋਂ ਪਿੱਛੇ ਜੁੜਦੇ ਨਹੀਂ। ਇਹ ਸੀ ਤੇ ਬਾਕੀ ਛਾਪਿਆਂ ਵਾਲੀ ਸੇਵਾ ਦਲ ਬਣਾਇਆ, ਦਸਤਾਰ ਮੁਕਾਬਲੇ ਜਿੱਦਾਂ ਕਰਵਾਉਂਦੇ ਆ ਕਿ ਵੀਰ ਜੁੜੇ ਨਾਲ, ਉਹਨਾਂ ਦੇ ਸਹਿਯੋਗ ਨਾਲ।
ਅ, ਭਾਜੀ, ਇੱਕ ਦੇਖਿਆ ਜਾਂਦਾ ਕਿ ਅੱਜ ਕੱਲ੍ਹ ਜਿਹੜੇ ਬੱਚੇ ਨੇ ਆਪਣੇ ਮਾਂ ਪਿਓ ਨੂੰ ਨਹੀਂ ਪੁੱਛਦੇ, ਤੁਸੀਂ ਆਪਣੇ ਪੜਦਾਦਾ ਦੀ ਯਾਦ 'ਚ ਸਮਾਗਮ ਕਰਾ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਨਾ ਮੇਰੇ ਵੀਰ, ਮੈਂ ਸੋਚਦਾ ਕਿਸੇ ਦਾ ਕੋਈ ਕਸੂਰ ਨਹੀਂ ਆ, ਇਹ ਅਕਾਲ ਪੁਰਖ ਵਾਹਿਗੁਰੂ ਦੀ ਕੋਈ ਦੇਣ ਹੁੰਦੀ ਕਿ ਆਪਾਂ ਜੁੜੇ ਆ ਆਪਣੇ ਵੱਡਿਆਂ ਨਾਲ ਜਾਂ ਜਿੱਦਾਂ ਵੀ ਆ। ਮੈਂ ਵੀ ਨਹੀਂ ਕਹਿੰਦਾ ਮੈਂ ਕੋਈ ਬੜਾ ਵਧੀਆ ਮ, ਉਪਰਾਲਾ ਕਰ ਰਿਹਾ, ਪਰ ਮੈਂ ਆਪਣੇ ਆਪ 'ਚ ਜੋ ਵੀ ਬੈਟਰ ਕਰ ਸਕਦਾ ਉਹ ਕਰ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਸੀਂ ਹੋਰ ਨਵੇਂ ਉਪਰਾਲੇ ਕਰ ਰਹੇ ਹੋ ਇਸ ਤਰੀਕੇ ਦੇ, ਤਾਂ ਕਿ ਜਿਹੜੀ ਅ, ਅੱਜ ਦੀ ਪੀੜ੍ਹੀ ਹੈ ਨਸ਼ਿਆਂ ਤੋਂ ਦੂਰ ਰਹਿ ਸਕੇ ਜਾਂ ਸਿੱਖੀ ਵੱਲ ਜੁੜ ਸਕੇ?
ਹਾਂ, ਜਿਸ ਤਰ੍ਹਾਂ ਦਸਤਾਰ ਮੁਕਾਬਲਾ ਕਰਾਇਆ ਜਾਂਦਾ, ਇਸ ਤਰ੍ਹਾਂ ਹੀ ਦੂਸਰਾ ਇੱਕ ਧਾਰਮਿਕ ਪ੍ਰੀਖਿਆ ਦਾ ਮੁਕਾਬਲਾ ਵੀ ਕਰਵਾਇਆ ਜਾ ਰਿਹਾ ਬੱਚਿਆਂ ਦਾ। ਉਹ ਵੀ ਦੋ ਕਰਵਾ ਚੁੱਕੇ ਹਾਂ, ਇਸ ਵਾਰ ਤੀਸਰਾ ਕਰਵਾਵਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਿੰਡ ਛਾਪਿਆਂ ਵਾਲੀ ਬਾਊ ਚੇਤ ਸਿੰਘ ਜੀ ਦੀ ਸ- ਦੇ ਸਮਾਰਕ ਤੇ ਤੀਸਰਾ ਦਸਤਾਰ ਮੁਕਾਬਲਾ ਕਰਵਾਇਆ ਜਾ ਰਿਹਾ ਜੀ। ਸ਼੍ਰੀ ਸੁਖਮਨੀ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਤੋਂ ਉਪਰੰਤ ਅਰਦਾਸ ਬੇਨਤੀ ਤੇ ਉਸ ਤੋਂ ਬਾਅਦ ਅੱਠ ਸਾਲ ਤੋਂ ਲੈ ਕੇ ਚੌਦਾਂ ਸਾਲ ਦੇ ਬੱਚਿਆਂ ਦੇ ਕਰਵਾਇਆ ਗਿਆ ਜੀ ਦਸਤਾਰ ਮੁਕਾਬਲਾ, ਤੇ ਉਸ ਤੋਂ ਬਾਅਦ ਚੌਦਾਂ ਸਾਲ ਤੋਂ ਲੈ ਕੇ ਉੱਨੀ ਸਾਲ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਜੀ। ਇਹਦੇ ਵਿੱਚ ਤਿੰਨ ਪੋਜੀਸ਼ਨਾਂ ਕੱਢੀਆਂ ਜਾਣਗੀਆਂ ਜੀ। ਬਹੁਤ ਦੂਰੋਂ ਦੂਰੋਂ ਆਏ ਬੱਚੇ, ਲੁਧਿਆਣੇ ਤੋਂ, ਘੁਰਾਂਗਣਾ ਤੋਂ, ਮਲੇਰਕੋਟਲਾ ਤੋਂ ਜੀ। ਤੇ ਇਹਦੇ ਵਿੱਚ ਮੈਂ ਸਾਰੇ ਪ੍ਰਬੰਧਕਾਂ ਦਾ ਧੰਨਵਾਦ ਵਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਛਾਪਿਆਂ ਵਾਲੀ, ਜੋ ਬਾਬਾ ਬਕਾਲਾ ਸਾਹਿਬ ਤੋਂ ਤਕਰੀਬਨ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਹੈ, ਇੱਥੋਂ ਦੇ ਵਸਨੀਕ ਬਾਊ ਚੇਤ ਸਿੰਘ ਜੀ, ਜਿਹੜੇ ਕਿ ਅੰਗਰੇਜ਼ਾਂ ਦੇ ਸਮੇਂ ਦੇ ਉੱਤੇ ਇੱਕ ਇੰਜੀਨੀਅਰਿੰਗ ਦੀ ਡਿਊਟੀ ਨਿਭਾ ਰਹੇ ਸਨ, ਉਹਨਾਂ ਦੇ ਪਰਿਵਾਰ ਵੱਲੋਂ ਹਰ ਸਾਲ ਉਹਨਾਂ ਦੀ ਬਰਸੀ ਸਮਾਗਮ ਮਨਾਇਆ ਜਾਂਦਾ ਹੈ। ਔਰ ਉਹਨਾਂ ਦੇ ਪਰਿਵਾਰ ਵਿੱਚੋਂ ਸਰਦਾਰ ਮਨਜੀਤ ਸਿੰਘ ਜੀ, ਜੋ ਇਸ ਵਕਤ ਸਰੀ ਦੇ ਵਿੱਚ ਰਹਿੰਦੇ ਨੇ, ਕੈਨੇਡਾ ਦੇ ਵਿੱਚ, ਬੜਾ ਵੱਡਾ ਉਪਰਾਲਾ ਕਰਦੇ ਨੇ। ਹਰ ਸਾਲ ਉਹਨਾਂ ਦੀ ਯਾਦ ਇੱਥੇ ਮਨਾਈ ਜਾਂਦੀ ਹੈ, ਜਿੱਥੇ ਗੁਰਬਾਣੀ ਦੇ ਜਾਪ ਹੁੰਦੇ ਆ, ਕਥਾ ਵਿਚਾਰਾਂ ਹੁੰਦੀਆਂ ਹੈ, ਕੀਰਤਨ ਹੁੰਦਾ ਹੈ। ਉੱਥੇ ਨਾਲ ਨਾਲ ਉਹਨਾਂ ਦਾ ਵੱਡਾ ਉਪਰਾਲਾ ਹੈ ਕਿ ਦਸਤਾਰ ਮੁਕਾਬਲੇ ਕਰਵਾਏ ਜਾਂਦੇ ਨੇ ਦੋ ਤਰ੍ਹਾਂ ਦੇ, ਜੋ ਇੱਕ ਚੌਦਾਂ ਸਾਲ ਤੱਕ ਬੱਚਿਆਂ ਦੇ ਆ ਤੇ ਇੱਕ ਓਪਨ ਆ, ਚੌਦਾਂ ਸਾਲ ਤੋਂ ਵੱਡੇ, ਜਿੱਡਾ ਵੀ ਕੋਈ ਉਮਰ ਦਾ ਹੋਵੇ, ਉਹਨਾਂ ਦੇ ਦਸਤਾਰ ਮੁਕਾਬਲੇ ਕਰਵਾਏ ਜਾਂਦੇ ਆ। ਔਰ ਇਹਦੇ ਨਾਲ ਬੜਾ ਬੱਚਿਆਂ ਦੇ ਵਿੱਚ, ਸਿਆਣਿਆਂ ਦੇ ਵਿੱਚ ਉਤਸ਼ਾਹ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਐਸੇ ਹੀ ਜਿਹੜੇ ਸਮਾਗਮ ਆ ਉਹ ਜ਼ਰੂਰ ਹੋਣੇ ਚਾਹੀਦੇ ਆ, ਕਿਉਂਕਿ ਅੱਜ ਨਸ਼ਿਆਂ ਵਿਕਾਰਾਂ ਦਾ ਜਿਹੜਾ ਦੌਰ ਚੱਲ ਰਿਹਾ ਹੈ, ਉਹਦੇ ਵਿੱਚ ਜਿੱਥੇ ਸਰਕਾਰਾਂ ਦੇ ਹੱਥ ਵੱਸ ਕੁਝ ਦਿਖਾਈ ਨਹੀਂ ਦਿੰਦਾ, ਉੱਥੇ ਆਪਾਂ ਸਾਰਿਆਂ ਨੇ ਉਪਰਾਲਾ ਕਰਨਾ ਹੈ। ਔਰ ਐਸੇ ਸਮਾਗਮ ਕੀਤਿਆਂ ਬੱਚਿਆਂ ਦੇ ਵਿੱਚ ਅਵੇਅਰਨੈਸ ਆਉਂਦੀ ਹੈ, ਸਿਆਣਿਆਂ ਦੇ ਵਿੱਚ ਅਵੇਅਰ ਆਉਂਦੀ ਹੈ, ਸਾਰਿਆਂ ਨੂੰ ਪਤਾ ਲੱਗਦਾ ਹੈ ਕਿ ਅਸੀਂ ਆਪਣੇ ਵਿਰਸੇ ਦੇ ਨਾਲ ਜੁੜਨਾ ਹੈ। ਔਰ ਇਸ ਪਰਿਵਾਰ ਦਾ ਬਹੁਤ ਵੱਡਾ ਇਹ ਯੋਗਦਾਨ ਹੈ ਸਮਾਜ ਦੇ ਵਿੱਚ, ਸਿੱਖ ਕਮਿਊਨਿਟੀ ਦੇ ਵਿੱਚ, ਕਿ ਜਿਹੜੇ ਨਸ਼ਿਆਂ ਵਿਸ਼ਿਆਂ ਵਿਕਾਰਾਂ ਤੋਂ ਬਚਾਉਣ ਵਾਸਤੇ ਵੱਡਾ ਉਪਰਾਲਾ ਕਰਕੇ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਦਾ ਯਤਨ ਕੀਤਾ ਜਾਂਦਾ ਹੈ। ਸੋ ਇਹਦੇ ਵਿੱਚੋਂ ਹੀ ਆਊਟਪੁੱਟ ਨਿਕਲਦੀ ਹੈ, ਅੰਮ੍ਰਿਤ ਛਕ ਕੇ, ਸਤਿਗੁਰੂ ਦੀ ਰਹਿਤ ਰੱਖ ਕੇ ਜੋ ਸਿਆਣੇ ਵੀ ਤੇ ਬੱਚੇ ਵੀ ਜਿਹੜੇ ਵਿਸ਼ੇ ਵਿਸ਼ੇ ਵਿਕਾਰਾਂ ਤੋਂ, ਨਸ਼ਿਆਂ ਤੋਂ ਬਚਦੇ ਆ। ਸੋ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆ। ਜਿੱਥੇ ਚੈਨਲ ਦੇ ਰਾਹੀਂ ਇਹ ਸਾਰਾ ਪ੍ਰਬੰਧ ਕੀਤਾ ਜਾਂਦਾ ਹੈ, ਔਰ ਉੱਥੇ ਹੀ ਸਾਧ ਸੰਗਤ ਜੀ, ਅਸੀਂ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਦੇਸਾਂ ਵਿਦੇਸ਼ਾਂ ਦੇ ਵਿੱਚ ਇਹ ਸਾਰੀ ਬਾਈਟ ਦੇ ਕੇ ਤੇ ਇੱਥੋਂ ਦਾ ਜੋ ਕਲਚਰ ਹੈ, ਜੋ ਬੜੇ ਨੀਵੇਂ ਪੱਧਰ ਵੱਲ ਨੂੰ ਜਾ ਰਿਹਾ ਸੀ, ਉਹਦੇ ਵਿੱਚ ਇਹਨਾਂ ਨੇ ਵੱਡਾ ਯੋਗਦਾਨ ਪਾਇਆ। ਔਰ ਐਸੇ ਸਮਾਗਮ ਜਿਹੜੇ ਆ, ਹੋਰ ਵੀ ਵੀਰਾਂ ਨੂੰ ਉਪਰਾਲਾ ਕਰਨਾ ਚਾਹੀਦਾ, ਯਤਨ ਕਰਨੇ ਚਾਹੀਦੇ ਆ। ਔਰ ਭਾਈ ਮਨਜੀਤ ਸਿੰਘ ਜੀ ਅਤੇ ਜੋ ਪਿੰਡ ਛਾਪਿਆਂ ਵਾਲੀ ਵੱਲੋਂ ਇੱਥੇ ਸੇਵਾ ਦਲ ਬਣਿਆ, ਇਹਨਾਂ ਸਾਰੇ ਵੀਰਾਂ ਦਾ ਸਹਿਯੋਗ ਹੈ। ਸਾਰਿਆਂ ਦਾ ਧੰਨਵਾਦ ਹੈ, ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜਿਹੜੀਆਂ ਇੱਥੇ ਸ਼ਾਮਲ ਹੋਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਪਿੰਡ ਛਾਪਾਂ ਵਾਲੀ ਤੋਂ ਇਹ ਸੇਵਾ ਦਲ ਹੈ, ਇਹ ਸਾਰਾ ਹਰ ਸਾਲ ਹੀ ਮਤਲਬ ਆਪਣਾ ਦਸਤਾਰਾਂ ਦਾ ਮੁਕਾਬਲਾ ਕਰਾਉਂਦੇ ਨੇ ਮਤਲਬ, ਤੇ ਸਾਡੇ ਨਾਲ ਇਹ ਪ੍ਰਧਾਨ ਨੇ ਮਨਜੀਤ ਸਿੰਘ ਜੀ, ਮਤਲਬ ਇਹਨਾਂ ਦਾ ਬੜਾ ਉਪਰਾਲਾ ਹੈ ਮਤਲਬ, ਤੇ ਹਰ ਸਾਲ ਦੀ ਤਰ੍ਹਾਂ ਮਤਲਬ ਵੱਧ ਤੋਂ ਵੱਧ ਬੱਚੇ ਪਾਰਟੀਸਪੇਟ ਕਰਦੇ ਨੇ ਇਹਦੇ ਵਿੱਚ, ਤੇ ਤੋ ਇਹ ਸਭ ਬਹੁਤ ਵਧੀਆ ਉਪਰਾਲਾ ਹੈ ਮਤਲਬ ਸਾਡੇ ਪਿੰਡ ਵਾਸਤੇ ਮਤਲਬ, ਤੇ ਬਹੁਤ ਬਹੁਤ ਧੰਨਵਾਦ ਹੈ ਸਾਡੇ ਸੇਵਾ ਦਲ ਦਾ, ਜਿਹੜਾ ਹਰ ਸਾਲ ਉਪਰਾਲਾ ਕਰਦੇ ਨੇ, ਮਤਲਬ ਬੱਚਿਆਂ ਨੂੰ ਮੋਟੀਵੇਟ ਕਰਦੇ ਨੇ, ਤੋ ਬੱਚੇ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਇਹਦੇ ਵਿੱਚ। ਇਹ ਸੇਵਾ ਦਲ ਇਸ ਉਪਰਾਲੇ ਦੇ ਨਾਲ ਜਿਹੜਾ ਨੌਜਵਾਨ ਪੀੜ੍ਹੀ ਮੋਟੀਵੇਟ ਹੁੰਦੀ ਹੈ, ਨਸ਼ਿਆਂ ਤੋਂ ਬਚਦੀ ਹੈ ਤੇ ਸਿੱਖੀ ਨੂੰ ਪ੍ਰਫੁੱਲਤ ਕਰਦੀ ਹੈ, ਜਿਹੜੇ ਕਿ ਸਾਡੇ ਲਈ ਸਿੱਖ ਸਮਾਜ ਲਈ ਬਹੁਤ ਬਹੁਤ ਹੀ ਜ਼ਰੂਰੀ ਹੈ ਮਤਲਬ। ਤੋ ਇਹ ਅਸੀਂ ਇਹਨਾਂ ਦੇ ਬੜੇ ਰਿਣੀ ਆ ਜਿਹੜੇ ਹਰ ਸਾਲ ਇਹਨਾਂ ਪਾਰਟੀਸਪੇਟ ਕਰਕੇ ਲੋਕਾਂ ਨੂੰ ਮੋਟੀਵੇਟ ਕਰਦੇ ਨੇ, ਬੱਚਿਆਂ ਨੂੰ ਮਤਲਬ ਅੱਗੇ ਦਾ ਸੋਚ ਕਰਦੇ ਨੇ ਮਤਲਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।